ਜਮਸੀਦੀ ਜੀ ਮੈਂ ਪਾਸਟਰ ਸਰਬਜੀਤ ਸਿੰਘ ਫ্রম ਲੁਧਿਆਣਾ ਐਸੋਸੀਏਸ਼ਨ ਈਸਟ ਤੋਂ ਮੇਰੇ ਪ੍ਰਿਯੋ ਅੱਜ ਅਸੀਂ ਮੰਗ ਪੱਤਰ ਨੂੰ ਲੈ ਕੇ ਸੀਪੀ ਸਾਹਿਬ ਦੇ ਸਾਹਮਣੇ ਹਾਜ਼ਰ ਹੋਏ ਸੀ ਇਹ ਮੰਗ ਪੱਤਰ ਜਿਹੜਾ ਨਵੀਂ ਮੂਵੀ ਆਈ ਜਾਟ ਦੇ ਖਿਲਾਫ ਸੀਗਾ ਜਿਨ੍ਹਾਂ ਨੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਹੋਏ ਫਿਲਮ ਦੇ ਵਿੱਚ ਜਿਹੜੇ ਆ ਮਸੀਹ ਭਾਵਨਾਵਾਂ ਨੂੰ ਭਾਈਚਾਰੇ ਨੂੰ ਠੇਸ ਪਹੁੰਚਾਈ ਆ ਇਹ ਤਾਂ ਸਾਡੀਆਂ ਭਾਵਨਾਵਾਂ ਬਹੁਤ ਜ਼ਿਆਦਾ ਆहत ਹੋਈਆਂ ਨਾ ਕੇਵਲ ਭਾਵਨਾਵਾਂ ਨੂੰ ਆਹਤ ਕੀਤਾ ਗਿਆ ਬਲਕਿ ਮਾਹੌਲ ਖਰਾਬ ਕਰਨ ਦੇ ਲਈ ਇੱਕ ਗਲਤ ਸੰਦੇਸ਼ ਉਸ ਮੂਵੀ ਦੇ ਵਿੱਚ ਦਿੱਤਾ ਗਿਆ ਜਿਨ੍ਹਾਂ ਨੇ ਇਹ ਸੀਨ ਨੂੰ ਨਹੀਂ ਦੇਖਿਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਸ ਸੀਨ ਦੇ ਵਿੱਚ ਜਿਹੜਾ ਇੱਕ ਰਣਦੀਪ ਫੁੱਟਾ ਨਾਮ ਦਾ ਆਰਟਿਸਟ ਹੈ ਉਹ ਚਰਚ ਦੇ ਵਿੱਚ ਖੜਾ ਹੋ ਕੇ ਪ੍ਰਭੂ ਯਿਸੂ ਮਸੀਹ ਦੀ ਚਲਦੀ ਬਾਤ ਦੇ ਵਿੱਚ ਚਰਚ ਦੀ ਜਿੱਥੇ ਯਿਸੂ ਮਸੀਹ ਦੀ ਉਪਾਸਥੀ ਹੁੰਦੀ ਹੈ ਉਸ ਜਗ੍ਹਾ ਦੇ ਉੱਤੇ ਖੜੇ ਹੋ ਕੇ ਉਹ ਕਹਿ ਰਿਹਾ ਕਿ ਅੱਜ ਪਰਮੇਸ਼ਰ ਛੁੱਟੀ ਤੇ ਹੈ ਤੇ ਪਰਮੇਸ਼ਰ ਨੇ ਮੈਨੂੰ ਭੇਜਿਆ ਔਰ ਇੰਨੀ ਗੱਲ ਕਹਿਣ ਤੋਂ ਬਾਅਦ ਉਹ ਪੂਰੀ ਚਰਚ ਦੇ ਉੱਤੇ ਆਬਾਰੀ ਕਰਦਾ ਹੈ ਔਰ ਪੂਰੀ ਚਰਚ ਦੇ ਲੋਕਾਂ ਨੂੰ ਮਾਰ ਦਿੰਦਾ ਹੈ ਜਿਹੜਾ ਇੱਕ ਬਹੁਤ ਹੀ ਗਲਤ ਸੰਦੇਸ਼ ਹੈ ਜਿਹਦੇ ਕਰਕੇ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਆ ਤੇ ਮੈਂ ਅੱਜ ਇਸ ਵੀਡੀਓ ਦੇ ਦੁਆਰਾ ਇਸ ਸੋਸ਼ਲ ਮੀਡੀਆ ਥਰੂ ਉਹਨਾਂ ਸਾਰੇ ਐਕਟਰਾਂ ਨੂੰ ਔਰ ਡਾਇਰੈਕਟਰਾਂ ਨੂੰ ਇਹ ਵਾਰਨਿੰਗ ਦੇਣਾ ਚਾਹੁੰਦਾ ਕਿ ਐਦਾਂ ਦੀਆਂ ਹਰਕਤਾਂ ਤੋਂ ਬਾਜ਼ ਆ ਜਾਓ ਮਸੀਹ ਭਾਈਚਾਰਾ ਅੱਜ ਚੁੱਪ ਬਹਿਣ ਵਾਲਾ ਭਾਈਚਾਰਾ ਨਹੀਂ ਆ ਜੇ ਤੁਸੀਂ ਜੇ ਤੁਹਾਡੀ ਫਿਲਮ ਨਹੀਂ ਚੱਲਦੀ ਤਾਂ ਤੁਸੀਂ ਮਸੀਹ ਭਾਈਚਾਰੇ ਨੂੰ ਹਨਾ ਰੀਲਾਂ ਦੇ ਦੁਆਰਾ ਜਾਂ ਫਿਲਮਾਂ ਦੇ ਦੁਆਰਾ ਤੁਸੀਂ ਟਾਰਗੇਟ ਕਰਦੇ ਆਂ ਭੀਤੇ ਸਮੇਂ 'ਚ ਵੀ ਪੰਜਾਬੀ ਫਿਲਮਾਂ ਦੇ ਵਿੱਚ ਵੀ ਅਸੀਂ ਪਾਈ ਜਾਣ ਨੂੰ ਟਾਰਗੇਟ ਕੀਤਾ ਗਿਆ ਅਸੀਂ ਹਮੇਸ਼ਾ ਮਾਫੀ ਨੂੰ ਦੇਣ ਵਾਲੇ ਔਰ ਸ਼ਾਂਤੀ ਨਾਲ ਵਸਣ ਵਾਲੇ ਇੱਕ ਅੱਛੇ ਨਾਗਰਿਕ ਦੇ ਰੂਪ ਦੇ ਵਿੱਚ ਆਪਣੀ ਪਛਾਣ ਬਣਾਈ ਹੈ ਰਿਸਨ ਕਮਿਊਨਿਟੀ ਨਾਲ ਕ੍ਰਿਸਚੀਅਨ ਕਮਿਊਨਿਟੀ ਨੇ ਇੱਕ ਅੱਛੇ ਨਾਗਰਿਕ ਹੋਣ ਦੀ ਪਛਾਣ ਬਣਾਈ ਹੈ ਪਰ ਤੁਹਾਡੇ ਵਰਗੇ ਸ਼ਰਾਰਤੀ ਅਨਸਰ ਜਿਹੜੇ ਦੇਸ਼ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ ਅਸੀਂ ਤੁਹਾਨੂੰ ਵਾਰਨਿੰਗ ਦਿੰਦੇ ਆ ਕਿ ਮਸੀਹ ਭਾਈਚਾਰਾ ਹੁਣ ਚੁੱਪ ਨਹੀਂ ਬੈਠੇਗਾ ਦੇਸ਼ ਦੇ ਹਰ ਹਿੱਸੇ ਦੇ ਵਿੱਚ ਆਵਾਜ਼ ਨੂੰ ਬੁਲੰਦ ਕਰੇਗਾ ਔਰ ਤੁਹਾਡੇ ਵਰਗੇ ਜਿਹੜੇ ਸ਼ਰਦਾਰਤੀ ਅੰਸਰ ਆ ਜਿਹੜੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਕੇ ਫਿਲਮਾਂ ਨੂੰ ਬਣਾਉਂਦੇ ਆ ਉਹਨਾਂ ਉਤੇ ਨੱਥ ਪਾਈ ਜਾਏਗੀ ਔਰ ਤੁਹਾਨੂੰ ਦੱਸ ਦੇਣਾ ਚਾਹਣਾ ਕਿ ਆਇਂਦਾ ਜੇ ਤੁਸੀਂ ਕੋਈ ਵੀ ਐਦਾਂ ਦੀ ਹਰਕਤ ਕਿਸੇ ਵੀ ਫਿਲਮ ਦੇ ਵਿੱਚ ਕੀਤੀ ਤਾਂ ਇਹਦੇ ਇਹਦੇ ਲਈ ਚਾਹੇ ਸਾਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇ ਤੁਹਾਡੇ ਘਰ ਦੇ ਵਿੱਚ ਤੁਹਾਡੇ ਦਫ਼ਤਰਾਂ ਦੇ ਵਿੱਚ ਸਾਡੀ ਕਮਿਊਨਿਟੀ ਵੱਲੋਂ ਨੋਟਿਸ ਜ਼ਰੂਰ ਆ ਜੱਜ ਦਾ ਸਾਹਮਣਾ ਕਰਨਾ ਪਏਗਾ ਤੇ ਤੁਹਾਨੂੰ ਵੋਟਾਂ ਦੇ ਚੱਕਰ ਲਾਉਣੇ ਪੈਣਗੇ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਸਾਰੇ ਨਾਰੇ ਨੂੰ ਬੁਲੰਦ ਕਰਾਂਗੇ ਹallelujah ਹallelujah ਹallelujah